ਧੁੰਦ ਜਗ ਚਾਨਣ ਹੋਆ, ਮਿਟ ਗਈ, ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਇਆ, ਮਿਟ ਗਈ, ਧੁੰਦ ਜਗ ਚਾਨਣ ਹੋਇਆ। ਧੁੰਦ ਜਗ ਚਾਨਣ ਹੋਇਆ, ਮਿਟ ਗਈ, ਧੁੰਦ ਜਗ ਚਾਨਣ ਹੋਇਆ, ਧੁੰਦ ਜਗ ਚਾਨਣ ਹੋਇਆ, ਮਿਟ ਗਈ, ਧੁੰਦ ਜਗ ਚਾਨਣ ਹੋਇਆ। ਧੁੰਦ ਜਗ ਚਾਨਣ ਹੋਆ, ਮਿਟ ਗਈ, ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿਟ ਗਈ, ਧੁੰਦ ਜਗ ਚਾਨਣ ਹੋਆ। ਧੁੰਦ ਜਗ ਚਾਨਣ ਹੋਆ, ਮਿਟ ਗਈ, ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿਟ ਗਈ, ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ। ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ।
ਚਰਨਾਂ ਦੇ ਕੋਲ ਚਰਨਾਂ ਦੀ ਮੌਜ ਬੜੀ, ਦਾਤਾ ਰੱਖ ਚਰਨਾਂ ਦੇ ਕੋਲ।
ਹੋ ਤੇਰੇ ਬਚਨਾਂ ਤੇ ਦਾਤਾ ਚੱਲਿਆ ਨਾ ਜਾਵੇ, ਤੇਰੇ ਬਚਨਾਂ ਤੇ ਦਾਤਾ ਚੱਲਿਆ ਨਾ ਜਾਵੇ।
ਤੇਰੇ ਬਚਨਾਂ ਤੇ ਦਾਤਾ ਚੱਲਿਆ ਨਾ ਜਾਵੇ, ਤੇਰੇ ਬਚਨਾਂ ਤੇ ਦਾਤਾ ਚੱਲਿਆ ਨਾ ਜਾਵੇ।
ਤੇ ਦਾਤਾ ਚੱਲਿਆ ਨਾ ਜਾਵੇ, ਤੇਰੇ ਬਚਨਾਂ ਤੇ ਦਾਤਾ ਚੱਲਿਆ ਨਾ ਜਾਵੇ, ਤੇਰੇ ਬਚਨਾਂ ਤੇ ਦਾਤਾ ਚੱਲਿਆ ਨਾ ਜਾਵੇ, ਤੇਰੇ ਬਚਨਾਂ ਤੇ ਦਾਤਾ ਚੱਲਿਆ ਨਾ ਜਾਵੇ।
ਜੋ ਮੰਦਰ ਬਖਸ਼ਿਆ, ਇਹ ਉਹ ਦਿਲ ਵਿੱਚ ਧਾਰਾਂ ਮੈਂ। ਜੋ ਮੰਦਰ ਬਖਸ਼ਿਆ, ਇਹ ਉਹ ਦਿਲ ਵਿੱਚ ਧਾਰਾਂ ਮੈਂ। ਤੇਰੇ ਨਾਮ ਦੀ ਮੈਂ ਪੀਵਾਂ ਤੇ ਚੜ੍ਹੇ ਸਰੂਰ।
ਇੱਕ ਖਬਰ ਮੇਰਾ ਵੀਰ ਜ਼ਰੂਰ ਲਾਉਣੀ, ਆਹ ਕੂੜਾ ਨਹੀਂ ਚੁਕਾਉਂਦੇ। ਇਹਦੀ ਖਬਰ ਜ਼ਰੂਰ ਲਾਉਣੀ, ਕਮੇਟੀ 'ਚ ਲਾਉਣੀ ਹੈ। ਸਾਰੇ ਇਹਦੀ ਬਣਾ, ਸਾਰੇ ਨਾਮ ਕਰਦਾ ਹੀ ਨਹੀਂ। ਆਹ ਮੇਰੀ ਆਵਾਜ਼ ਆਉਂਦੀ ਆ? ਇਹ ਖਬਰ ਜ਼ਰੂਰ ਲੱਗਣੀ ਚਾਹੀਦੀ। ਉਹ ਕਿੰਨਾ ਬੁਰਾ ਲੱਗਾ ਹੈ। ਇਹਨਾਂ ਨੂੰ ਪਤਾ ਨਹੀਂ, ਮੋਹਰ ਮਾਰ ਕੋਈ ਪਤਾ ਨਹੀਂ ਹੈਗਾ।
ਰੰਗ ਕਰਤਾਰ ਦੇ। ਵੇਖ ਭਾਈ ਬੰਦਿਆ ਰੰਗ ਕਰਤਾਰ ਦੇ। ਵੇਖ ਮਰਦਾਨਿਆ ਰੰਗ ਕਰਤਾਰ ਦੇ। ਵੇਖ ਮਰਦਾਨੇ ਵੀ ਦੇਖ ਕੇ ਨਿਹਾਲ ਹੋਈ। ਅੱਖਾਂ ਦੀਆਂ ਤੱਕੜੀਆਂ ਨੂੰ ਦੇਖ ਕੇ ਨਿਹਾਲ ਹੋਈ। ਅੱਖਾਂ ਦੀਆਂ ਤੱਕੜੀਆਂ ਵੀ ਦੇਖ ਕੇ ਨਿਹਾਲ ਹੋਈ। ਅੱਖਾਂ ਦੀਆਂ ਤੱਕੜੀਆਂ ਵੀ ਦੇਖ ਕੇ ਨਿਹਾਲ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਿੱਖ ਸੇਵਕ ਜਥੇ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ ਵੱਲੋਂ, ਧੰਨ ਧੰਨ ਬਾਬਾ ਦੀਪ ਸਿੰਘ ਸੁਸਾਇਟੀ ਦੇ ਪ੍ਰਧਾਨ ਸਰਦਾਰ ਬਿਸ਼ਨ ਸਿੰਘ ਜੀ ਵੱਲੋਂ ਮਜੀਠਾ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਤਿਗੁਰਾਂ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਮਜੀਠਾ ਸ਼ਹਿਰ ਵਿੱਚ ਮਹਾਨਗਰ ਕੀਰਤਨ ਜੋ ਕਿ ਨਵੇਂ ਬੱਸ ਸਟੈਂਡ ਤੋਂ ਸ਼ੁਰੂ ਹੋਇਆ ਹੈ ਅਤੇ ਬਾਜ਼ਾਰਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਨਗਰ ਕੀਰਤਨ ਦੀ ਉਹ ਸਮਾਪਤੀ ਹੈ ਗੁਰਦੁਆਰਾ ਮਾਈਆਂਵਾਲਾ ਵਿੱਚ ਹੋਵੇਗੀ। ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸਤਿਗੁਰਾਂ ਜੀ ਦੇ ਇਸ ਨਗਰ ਕੀਰਤਨ ਵਿੱਚ ਆਪਣੇ ਪਰਿਵਾਰਾਂ ਸਮੇਤ ਸ਼ਾਮਲ ਹੋ ਕੇ ਸਤਿਗੁਰਾਂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਉਸ ਤੋਂ ਉਪਰੰਤ ਸਮਾਪਤੀ ਤੋਂ ਬਾਅਦ ਜੋ ਕਿ 5 ਤਰੀਕ ਨੂੰ ਕੱਲ੍ਹ ਸਤਿਗੁਰਾਂ ਜੀ ਦਾ ਪ੍ਰਕਾਸ਼ ਪੁਰਬ ਹੈ, ਜੋ ਸਤਿਗੁਰਾਂ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਗੁਰਦੁਆਰਾ ਮਾਈਆਂਵਾਲਾ ਵਿੱਚ ਜੋ ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ ਹੈ, ਉਹਨਾਂ ਦੇ ਭੋਗ ਪੈਣਗੇ, ਸਾਰਾ ਦਿਨ ਕੀਰਤਨ ਦਰਬਾਰ ਹੋਣਗੇ ਅਤੇ ਗੁਰੂ ਕੇ ਲੰਗਰ ਚੱਲਣਗੇ। ਉਸ ਤੋਂ ਬਾਅਦ ਰਾਤ ਦਾ ਜੋ ਕਥਾ ਕੀਰਤਨ ਸਮਾਗਮ ਹੈ, ਉਹ ਵੀ ਗੁਰਦੁਆਰਾ ਮਾਈਆਂਵਾਲਾ ਵਿੱਚ ਸ਼ਾਮੀ 6 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ ਹੋਵੇਗਾ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਪਰਿਵਾਰਾਂ ਸਮੇਤ ਜਿਸ ਤਰ੍ਹਾਂ ਸੰਗਤਾਂ ਨਗਰ ਕੀਰਤਨ ਵਿੱਚ ਅੱਜ ਹਾਜ਼ਰੀ ਭਰ ਰਹੀਆਂ ਹਨ, ਇਸੇ ਤਰ੍ਹਾਂ ਕੱਲ੍ਹ ਰਾਤ ਦੇ ਸਮਾਗਮਾਂ ਵਿੱਚ ਵੀ ਹਾਜ਼ਰੀਆਂ ਭਰ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਫਿਰ ਆਈ ਹੋਈ ਸਾਧ ਸੰਗਤ ਨੂੰ, ਮਜੀਠਾ ਨਗਰ ਨਿਵਾਸੀਆਂ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਿੱਖ ਸੇਵਕ ਜਥੇ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ ਵੱਲੋਂ, ਜਥੇ ਦੇ ਸਾਰੇ ਸੇਵਾਦਾਰਾਂ ਵੱਲੋਂ, ਸਰਦਾਰ ਬਿਸ਼ਨ ਸਿੰਘ ਜੀ ਜੋ ਕਿ ਬਾਬਾ ਦੀਪ ਸਿੰਘ ਸੁਸਾਇਟੀ ਦੇ ਪ੍ਰਧਾਨ ਹਨ, ਉਹਨਾਂ ਵੱਲੋਂ ਬਹੁਤ ਬਹੁਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਜਿਹੜੀਆਂ ਸੰਗਤਾਂ ਸੇਵਾ ਕਰ ਰਹੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਾਧ ਸੰਗਤ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਮਜੀਠਾ ਨਿਵਾਸੀ ਸੰਗਤਾਂ ਇਸ ਵੇਲੇ ਸਿੱਖ ਸੇਵਕ ਜਥਾ, ਧੰਨ ਧੰਨ ਬਾਬਾ ਦੀਪ ਸਿੰਘ ਨਿਸ਼ਕਾਮ ਸੇਵਾ ਸੁਸਾਇਟੀ, ਸਮੂਹ ਸੰਗਤਾਂ ਮਿਲ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਪੁਰਬ ਕਮੇਟੀ ਤੇ ਮਜੀਠਾ ਦੀਆਂ ਸੰਗਤਾਂ ਜੋ ਕਿ ਇਸ ਵੇਲੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਾਜ਼ਰੀ ਨਗਰ ਕੀਰਤਨ ਕਰ ਰਹੀਆਂ ਨੇ ਮਜੀਠਾ ਸ਼ਹਿਰ ਦਾ। ਸੋ ਮੈਂ ਇਸ ਸਮੇਂ ਸਮੂਹ ਸੰਗਤ ਨੂੰ ਦੁਬਾਰਾ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ